ਲਓ ਜੀ, ਹੁਣ ਤੁਹਾਨੂੰ ਅਸੀਂ ਬਾਜ਼ੀਗਰ ਗਰੁੱਪ ਜਿਹੜਾ ਤੁਸੀਂ ਪੜ੍ਹ ਰਹੇ ਹੋ, ਵਕੀਲ ਸਿੰਘ, ਨਾਲ ਫੋਨ ਨੰਬਰ ਵੀ ਲਿਖੇ ਹੋਏ ਨੇ। ਜੇ ਕਿਸੇ ਨੇ ਇਹਨਾਂ ਨਾਲ ਬਾਜੀ ਪਵਾਉਣ ਬਾਰੇ ਕਿਤੇ ਵੀ ਕਿਸੇ ਮੇਲੇ ਦੇ ਵਿੱਚ ਜਾਂ ਕਿਸੇ ਹੋਰ ਇਵੈਂਟ ਦੇ ਵਿੱਚ ਕੰਟੈਕਟ ਕਰਨਾ ਹੋਵੇ ਤਾਂ ਤੁਸੀਂ ਉਹ ਕੰਟੈਕਟ ਨੰਬਰ ਪੜ੍ਹ ਲਏ। ਤੇ ਇਹਨਾਂ ਦੀ ਬਾਜੀ ਦੇ ਕੀ ਕੀ ਆਈਟਮਸ ਨੇ, ਉਹ ਤੁਹਾਨੂੰ ਹੁਣ ਦਿਖਾਵਾਂਗੇ ਡਿਟੇਲ ਦੇ ਵਿੱਚ। ਨਾਲੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਇਹਨਾਂ ਦੀ ਬਾਜੀ ਦੇਖਦੇ ਹਾਂ, ਫੇਰ ਕਰਾਂਗੇ ਗੱਲਬਾਤ।
ਜੀ ਸਰ।
ਪੰਜਾਬ ਦਾ ਵਿਰਸਾ ਤੇ ਪੰਜਾਬ ਦਾ ਸੱਭਿਆਚਾਰ, ਜਿਸ ਕਲਚਰ ਨੂੰ ਆਪਾਂ ਭੁੱਲ ਗਏ ਤੇ ਭੁੱਲਦੇ ਜਾਂਦੇ ਆਂ। ਆਪਾਂ ਬਾਈ ਜੀ ਸ਼ੁਰੂਆਤ ਕਰੀਏ, ਇੱਕ ਵਾਰੀ ਢੋਲ ਦੇ ਨਾਲ ਖਿੱਚ ਕੇ ਤਾੜੀ।
ਫੜ ਤਾਂ ਲੈ।
ਆ ਜਿਹੜਾ ਰਿੰਗ ਆ, ਰਿੰਗ ਦੇ ਵਿੱਚ ਖਿਡਾਰੀ ਕੋਈ ਇੱਕ ਨਹੀਂ, ਕੋਈ ਦੋ ਨਹੀਂ। ਠੀਕ ਆ। ਇਹਦੇ ਵਿੱਚ ਦੀ ਤਿੰਨ ਖਿਡਾਰੀ ਲੰਘਣੇ ਆ, ਤਿੰਨ ਪਹਿਲਵਾਨ। ਆ ਜਾ ਵੀ ਸਿੰਦਾ ਸਿੰਘ। ਇਸ ਤੋਂ ਬਾਅਦ ਵੀਰੋ, ਮੰਜੇ ਪੌੜੀ ਵਾਲੀ ਛਾਲ ਲੱਗੂ, ਉਹ ਵੀ ਸਾਰੇ ਵੀਰਾਂ ਨੇ ਦੇਖ ਕੇ ਜਾਣੀ ਆ। ਇਹ ਜਿਹੜੀਆਂ ਛਾਲਾਂ, ਇਹ ਘਿਓ ਬਦਾਮ ਖਾ ਕੇ ਛਾਲਾਂ ਲੱਗਦੀਆਂ, ਹੋਰ ਚਾਹ ਪਾਣੀ ਪੀ ਕੇ ਛਾਲਾਂ ਨਹੀਂ ਲੱਗਦੀਆਂ। ਤਾੜੀ ਲਾ ਵੀ ਜ਼ੋਰ ਨਾਲ। ਓ ਹਰੇ ਰਾਮ, ਹਰੇ ਰਾਮ, ਹਰ ਹਰ ਗੰਗਾ। ਗੰਗਾ। ਅਸੀਂ ਲੈ ਲਿਆ ਕੜੇ ਨਾਲ ਪੰਗਾ।
ਓ ਕੜੇ ਨੂੰ ਪੰਗਾ ਨਹੀਂ ਲਿਆ, ਹੋਰ ਰੁਪਈਆਂ ਨੂੰ ਪੰਗਾ ਲਿਆ।
ਚੱਲ।
ਬਸ, ਬਸ, ਲੰਘ ਗਿਆ, ਲੰਘ ਗਿਆ, ਲੰਘ ਗਿਆ।
ਹੁਣ ਉੱਚੀ ਛਾਲ ਲੱਗੂਗੀ, ਉਹ ਵੀ ਸਾਰੇ ਵੀਰਾਂ ਨੇ ਦੇਖ ਕੇ ਜਾਣੀ। ਚੱਲ ਬਈ ਮਨਦੀਪ ਸਿਆਂ।
ਇਹ ਤੁਸੀਂ ਬਾਜੀ ਪੈਂਦੀ ਦੇਖ ਰਹੇ ਹੋ, ਬਾਜ਼ੀਗਰ ਤੋਂ ਬਾਜੀ, ਬਾਜੀ ਪੈਂਦੀ ਦੇਖ ਰਹੇ ਹੋ ਤੁਸੀਂ। ਦੇਖੋ ਹੁਣ ਕਿਵੇਂ ਉੱਚੀ ਛਾਲ ਮਾਰ ਕੇ ਮੰਜੀ ਦੇ ਉੱਪਰ ਦੀ ਟੱਪੂਗਾ ਖਿਡਾਰੀ। ਇਹ ਦੇਖੋ ਤੁਸੀਂ।
ਉੱਡ ਗਿਆ ਪਹਿਲਵਾਨ, ਉੱਡ ਗਿਆ। ਸਾਰੇ ਵੀਰ ਮਾਣ ਵੀ ਕਰਕੇ ਜਾਓ ਰੁਪਈਏ ਦੇ ਕੇ। ਸਾਰੇ ਵੀਰ ਮਾਣ ਕਰਕੇ ਜਾਓ ਰੁਪਈਏ ਦੇ ਕੇ।
ਇਹ ਦੇਖੋ ਜੀ, ਇਹ ਬਾਜੀ ਦੇਖੀ ਹੈ ਤੁਸੀਂ। ਦੋਸਤੋ, ਹੁਣ ਮੈਂ ਤੁਹਾਨੂੰ ਦਿਖਾਇਆ ਵੀ ਜਿਹੜੀ ਆਪਣੇ ਬਾਜੀ ਪਾਈ ਆ ਬਾਜ਼ੀਗਰਾਂ ਨੇ, ਇਹਨਾਂ ਦਾ ਐਡਰੈਸ ਤੁਹਾਨੂੰ ਮੈਂ ਪਹਿਲਾਂ ਇਹਨਾਂ ਦੇ ਮਤਲਬ ਕਾਰਡ ਤੋਂ ਦਿਖਾਤਾ, ਤੇ ਹੁਣ ਵੀਰ ਜੀ ਆਪਣੇ ਬਾਰੇ ਆਪ ਦੱਸਣਗੇ ਵੀ ਕੀ ਐਡਰੈਸ ਹੈ ਇਹਨਾਂ ਦਾ, ਕਿੱਥੋਂ ਬਿਲੋਂਗ ਕਰਦੇ ਨੇ।
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਆਪਣਾ ਜ਼ਿਲ੍ਹਾ ਬਠਿੰਡਾ ਜੀ, ਪਿੰਡ ਡਿੱਖ, ਤਹਿਸੀਲ ਰਾਮਪੁਰਾ ਫੂਲ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਬਾਜੀ ਪਾਉਂਦਿਆਂ ਨੂੰ?
ਇਹ ਅਸੀਂ ਬਚਪਨ ਤੋਂ ਹੀ ਸਿੱਖੇ ਹੋਏ ਆ।
ਠੀਕ ਹੈ ਜੀ।
35 ਸਾਲ ਦੀ ਉਮਰ ਹੋ ਗਈ, ਜਦੋਂ ਮੈਂ 6-7 ਸਾਲ ਦਾ ਲੱਗ ਗਿਆ ਸੀ ਇਹ ਗੇਮ ਨੂੰ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਤੁਹਾਡੇ ਬੱਚੇ ਵੀ ਇਹ ਸਿੱਖ ਰਹੇ ਨੇ ਜੀ?
ਬੱਚੇ ਸਿੱਖ ਰਹੇ ਆ ਜੀ, ਨਾਲ ਪੜ੍ਹਾਈ ਜਾਂਦੇ ਆ ਬੱਚਿਆਂ ਨੂੰ।
ਠੀਕ ਹੈ।
ਤੇ ਹੁਣ ਇਹ ਕੰਮਾਂ ਦੀ ਜੀ ਕਦਰ ਨਹੀਂ ਰਹੀ।
ਠੀਕ ਹੈ ਜੀ।
ਅੱਜ ਜਿਹੜੇ ਅਸੀਂ ਸਰਸ ਮੇਲੇ ਦੇ ਵਿੱਚ ਪਹੁੰਚੇ ਆ, North Zone Culture Centre Patiala NZCC ਵੱਲੋਂ ਆਏ ਜੀ।
ਹਾਂਜੀ, ਠੀਕ ਹੈ ਜੀ। ਤੇ ਤੁਹਾਨੂੰ ਕਿਵੇਂ ਬੁੱਕ ਕੀਤਾ ਇਹਨਾਂ ਨੇ?
ਅਸੀਂ ਇਹਨਾਂ ਨਾਲ ਜੁੜੇ ਹੋਏ ਆ ਜੀ ਦਫ਼ਤਰ ਵੱਲੋਂ।
ਠੀਕ ਹੈ।
ਸਾਡਾ ਪੁਰਾਣਾ ਸੱਭਿਆਚਾਰ ਇਹਨਾਂ ਨੇ NZCC ਵਾਲਿਆਂ ਨੇ ਸਾਂਭਿਆ ਹੋਇਆ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ।
ਠੀਕ
ਤੇ ਬਾਕੀ ਪਟਿਆਲੇ ਵਾਸੀਆਂ ਦਾ ਧੰਨਵਾਦ ਕਰਦੇ, ਜਿੰਨੇ ਵੀ ਸੰਗਤਾਂ ਆਉਂਦੀਆਂ ਸਾਨੂੰ ਪਿਆਰ ਬਹੁਤ ਦਿੰਦੀਆਂ ਜੀ।
ਠੀਕ ਹੈ ਜੀ। ਤੇ ਤੁਹਾਨੂੰ ਇਹ ਕੁਝ ਫਿਕਸ ਦਿੰਦੇ ਵੀ ਨੇ, ਮਤਲਬ ਜਦੋਂ ਤੁਸੀਂ ਇੱਥੇ ਮੇਲੇ ਤੇ ਆ ਕੇ ਆਪਦੇ ਇਵੈਂਟ ਦਿਖਾਉਂਦੇ ਹੋ?
ਹਾਂਜੀ, ਆਉਣ ਜਾਣ ਦੇ ਭਾੜੇ ਕਿਰਾਏ, ਖਰਚਾ ਪਾਣੀ ਸਭ ਇਹਨਾਂ ਦਾ ਹੁੰਦਾ ਜੀ। ਉਹ ਪੇਮੈਂਟ ਵੀ ਰਹਿ ਸਭ ਕੁਝ ਇਹਨਾਂ ਦਾ ਹੁੰਦਾ ਜੀ।
ਰਿਹਾਇਸ਼, ਖਾਣਾ ਪੀਣਾ ਸਭ ਇਹਨਾਂ ਦਾ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਵਿਰਾਸਤੀ ਜਿਹੜੀ ਗੇਮ ਆ ਆਪਣੀ ਬਾਜੀ ਪਾਉਣੀ, ਤੁਹਾਨੂੰ ਕੀ ਲੱਗਦਾ ਵੀ ਇਹ ਹੁਣ ਅੱਜ ਦੇ ਨੌਜਵਾਨ ਇਹਨੂੰ ਪਸੰਦ ਕਰਦੇ ਨੇ ਜਾਂ ਨਹੀਂ?
ਅੱਜ ਦੇ ਨੌਜਵਾਨ ਜੀ ਨਾ ਮੋਬਾਈਲਾਂ ਦੇ ਵਿੱਚ ਖੁੱਭ ਗਏ, ਨਸ਼ਿਆਂ ਵੱਲ ਖੁੱਭ ਗਏ। ਅਸੀਂ ਬੱਚਿਆਂ ਨੂੰ ਇਹੀ ਸੰਦੇਸ਼ ਦਿੰਦੇ ਹਾਂ, ਸਾਡੇ ਵੱਲ ਦੇਖ ਕੇ ਕੋਈ ਬੰਦਾ ਨਸ਼ੇ ਨੂੰ ਨਹੀਂ ਜਾਊਗਾ, ਉਹ ਮਿਹਨਤ ਕਰੂਗਾ ਜੀ।
ਠੀਕ ਹੈ ਜੀ। ਬਹੁਤ ਸੋਹਣੀ ਲੱਗੀ ਤੁਹਾਡੀ ਬਾਜੀ ਦੇਖ ਕੇ, ਤੇ ਮੈਂ ਉਮੀਦ ਕਰਦਾ ਵੀ ਜਿਹੜੇ ਵੀ ਨੌਜਵਾਨ ਇਸ ਵੀਡੀਓ ਨੂੰ ਦੇਖਣਗੇ ਤਾਂ ਉਹ ਵੀ ਆਪਣੇ ਸਰੀਰ ਲਈ ਜ਼ਿਆਦਾ ਧਿਆਨ ਦੇਣਗੇ ਤੇ ਨਸ਼ੇ ਪੱਤਿਆਂ ਜਾਂ ਮੋਬਾਈਲਾਂ ਨੂੰ ਛੱਡ ਕੇ ਆਪਣੇ ਸਰੀਰ ਨੂੰ ਸਵਾਰਨਗੇ।
ਹਾਂਜੀ, Thank you sir.
ਧੰਨਵਾਦ ਜੀ।